ਜਿਹੜਾ ਅੱਜ ਤੋਂ ਬਾਅਦ ਨਸ਼ਾ ਵੇਚੇਗਾ ਜਾਂ ਕੋਈ ਪੀਵੇਗਾ ਜਾਂ ਖਾਵੇਗਾ, ਉਹਨੂੰ ਛਿੱਤਰ ਪੈਣਗੇ ਪੁਲਿਸ ਕੋਲੋਂ, ਫਿਰ ਬਾਅਦ ਚ ਪੰਚਾਇਤ ਉਹਦੇ ਮਗਰ ਨਹੀਂ ਜਾਵੇਗੀ।
ਜਿਹਦੇ ਕੋਲ ਕੋਈ ਮਾੜਾ ਮੋਟਾ ਮਟੀਰੀਅਲ ਪਿਆ ਹੈ, ਕੋਈ 2-4 ਘੰਟੇ ਵਿੱਚ ਆਸੇ ਪਾਸੇ ਕਰ ਲਓ। ਹਾਂ, ਕੱਲ੍ਹ ਤੋਂ ਲੈ ਕੇ ਬਸ ਕੰਮ ਬੰਦ ਹੋ ਜਾਣਾ ਸੀ।
ਮੈਂਬਰ ਪੰਚਾਇਤ ਜਾਵੇਗੀ ਕੋਈ ਵੀ, ਉਹਦੇ ਤੇ ਕਾਨੂੰਨੀ ਕਾਰਵਾਈ ਫਿਰ ਅਸੀਂ ਕਰਾਂਗੇ।
ਬਾਅਦ।
ਸਰਪੰਚ ਨੇ ਕੰਮ ਬੰਦ ਕਰਾਇਆ ਤੇ ਫਿਰ ਸਰਪੰਚ ਮਗਰ ਕੀ ਲੈਣ ਗਿਆ? ਸਰਪੰਚ ਨੂੰ ਅਸੀਂ ਨਹੀਂ ਜਾਣ ਦੇਣਾ। ਕੋਈ ਕੱਲ੍ਹ ਨੂੰ ਆਖੇ ਵੀ ਸਰਪੰਚ ਮੈਂ ਪਿੱਛੇ ਜਾਂਦਾ ਪਿਆ, ਕੋਈ ਸਰਪੰਚ ਨੇ ਕਿਸੇ ਦੀ ਗੱਲ ਨਹੀਂ ਸੁਣਨੀ। ਜਿਹੜਾ ਵੇਚੇਗਾ ਉਹ ਕੱਲ੍ਹ ਨੂੰ ਆਪਦਾ ਆਪ ਹੀ ਜ਼ਿੰਮੇਵਾਰ ਹੋਵੇਗਾ, ਕਿਉਂਕਿ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅਕਾਲ ਪੁਰਖ ਧਰਤੀ ਮਾਤਾ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ ਦਾਤਾ। ਇਹ ਸਭ ਜੀਵ ਜੰਤ ਤੇਰਾ ਹੀ ਹੈ ਦਾਤਾ। ਬਾਲ ਬੱਚਾ ਜੋ ਵੀ ਕੁਛ ਹੈਗਾ ਹੈ, ਤੇਰੇ ਹੁਕਮ ਨਾਲ ਸਰਜਿਆ ਹੋਇਆ ਹੈ ਤੇ ਨਸ਼ਿਆਂ ਦੇ ਦੌਰ ਵਿੱਚ ਫਸ ਗਿਆ ਹੈ। ਸੱਚੇ ਪਾਤਸ਼ਾਹ ਤੂੰ ਹੀ ਕੱਢ ਸਕਣਾ ਹੈ। ਸਾਨੂੰ ਮੱਤ ਬਖਸ਼ੋ ਸਾਡੇ ਪਿੰਡ ਨੂੰ, ਸਾਡੇ ਪਿੰਡ ਬਹੁਤ ਚੰਗਾ ਹੈ। ਐਡੇ ਚੰਗੇ ਬੰਦੇ ਨੇ, ਵਿੱਚ ਕੋਈ ਚੰਦ ਬੰਦੇ ਨੇ ਜਿਹੜੇ ਉਹ ਗਲਤ ਰਸਤੇ ਪੈ ਗਏ ਸੀ ਤੇ ਮਤਲਬ ਉਹ ਵੀ ਨਾਲ ਸਾਥ ਦਿੰਦੇ ਨੇ, ਦੇਣ ਵਾਲੇ ਨੇ, ਐਡੀ ਕੋਈ ਗੱਲ ਨਹੀਂ ਕਿ ਵੀ ਜਿਹੜੇ ਆਪ ਨੂੰ ਪਾਸੇ ਜਾਣਗੇ। ਮਤਲਬ ਜੇ ਆਪਾਂ ਰਲ ਕੇ ਚੱਲੀਏ ਤੇ ਪਿੰਡ ਆਪਣਾ ਸੋਨੇ ਦੀ ਚਿੜੀ ਬਣ ਜਾਏਗੀ। ਆਪਾਂ Punjab ਦੀ ਜਿਹੜੀ ਕਹਿੰਦੇ ਸੋਨੇ ਦੀ ਚਿੜੀ ਬਣ ਜਾਏਗੀ। ਜਿਹੜਾ ਪਿੰਡ ਆਪਾਂ ਆਪਣਾ ਆਪਦੇ ਪਿੰਡ ਦੱਸਣ ਲੱਗੇ ਆਪਾਂ ਨੂੰ ਸ਼ਰਮ ਜਿਹੀ ਆਉਂਦੀ ਏ, ਯਾਰ ਅਸੀਂ ਕਿਹੜਾ ਕਿਹੜਾ ਪਿੰਡ ਜੀ ਤੁਹਾਡਾ ਜੀ, ਡੀਏਵੀ ਕਾਲਜ ਮਾਡਲ ਟਾਊਨ ਤੇ ਐਂ ਵਲ ਵਲਾ ਕੇ ਪਿੰਡ ਦੱਸੀਦਾ। ਯਕਦਮ ਨਹੀਂ ਜਾਵੇ ਟੌਰ ਨਾ ਕਹਿ ਦਈਦਾ, ਲੈ ਜੀ ਸਾਡਾ ਪਿੰਡ ਕਲਨਾ ਚੁੱਕੇ। ਆਪਾਂ ਨੂੰ ਸ਼ੌਂਕ ਹੋਣਾ ਚਾਹੀਦਾ, ਸ਼ੌਂਕ ਨਾਲ ਕਹੀਏ ਯਾਰ ਸਾਡਾ ਪਿੰਡ ਫਲਾਣਾ। ਹਾਂ, ਨਹੀਂ ਜੋ ਲਾਂਘਾ ਟਾਪਾ ਪੜ੍ਹਾ ਲਿਖਿਆ ਲੰਘਦੇ ਨਹੀਂ ਛੇਤੀ ਕਿਤੇ। ਆਏ ਰਸਤੇ ਨਹੀਂ ਲੰਘਦੇ ਪੜ੍ਹੇ ਲਿਖੇ ਬੰਦੇ।
ਪਿੰਡ ਦਾ ਰਸਤਾ ਨਹੀਂ।
ਹਾਂ, ਤੁਸੀਂ ਵੇਖੋ ਕਿ ਕੀ ਹਾਲਾਤ ਨੇ, ਵਿੱਚੇ ਗੋਲੀਆਂ ਵਾਲੇ ਡਿੱਗੇ ਪਏ ਨੇ, ਵਿੱਚੇ ਰਲੇ ਮਿਲੇ ਪਏ ਨੇ। ਆਪਾਂ ਨੂੰ ਕੀ ਪਤਾ ਕਿਹੜਾ ਨਸ਼ਾ ਇਹਨੇ ਖਾਧਾ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਨਸ਼ੇ ਤਾਂ ਸਾਰੇ ਰਲੇ ਪਏ ਨੇ, ਉਹਦੇ ਉੱਤੇ ਕੋਈ ਨਿਸ਼ਾਨੀ ਤਾਂ ਆ ਨਹੀਂ ਜਾਂਦੀ। ਮਤਲਬ ਇਹਨੂੰ ਆਪਾਂ ਸੁਧਾਰੀਏ, ਸਾਰੇ ਰਲ ਮਿਲ ਕੇ ਸੁਧਾਰੀਏ, ਸਾਰੇ ਭੈਣ ਭਰਾ ਆਪਾਂ ਇੱਕੋ ਹੀ ਆ, ਇਹਦੇ ਫਰਕ ਤਾਂ ਹੈ ਨਹੀਂ।
ਬਿਲਕੁਲ।
ਤੇ ਜਿਹੜਾ ਕੋਈ ਕਰ ਵੀ ਰਿਹਾ, ਮੰਨ ਲਓ ਕੋਈ ਕੰਮ ਰੱਬ ਹੋਰ ਦੇ ਦੂਗਾ ਯਾਰ, ਐਡੀ ਵੀ ਕੋਈ ਨਹੀਂ ਗੱਲ, ਰੱਬ ਕੋਲ ਸਾਰਾ ਕੁਝ ਹੈਗਾ। ਤੇ ਜੇ ਆਪਾਂ ਉਹ ਅੱਗੇ ਅਰਦਾਸ ਕਰਾਂਗੇ ਨਾ, ਜ਼ਰੂਰੀ ਨਹੀਂ ਆਪਾਂ ਇਸੇ ਨਸ਼ਾ ਵੇਚ ਕੇ ਆਪਾਂ ਆਪਦਾ ਟਾਈਮ ਗੁਜ਼ਾਰਨਾ ਹੈ ਨਾ, ਆਪਾਂ ਹੋਰ ਕੰਮ ਬੜੇ ਨੇ। ਤੇ ਆਪਣੇ ਹੈ ਤਾਂ ਚੰਦ ਬੰਦੇ ਨੇ ਵਿੱਚ, ਬਾਕੀ ਸਾਰਾ ਕੁਝ ਹੋ ਜਾਊਗਾ।
ਆਪਾਂ ਯਕਦਮ ਵੀ ਕੰਮ ਹੋਇਆ, ਚਲੋ ਅੱਜ ਚੱਕਿਆ ਮੁੱਦਾ, ਜਿਹਦੇ ਕੋਲ ਕੋਈ ਮਾੜਾ ਮੋਟਾ ਮਟੀਰੀਅਲ ਪਿਆ ਹੈ, ਕੋਈ 2-4 ਘੰਟੇ ਵਿੱਚ ਆਸੇ ਪਾਸੇ ਕਰ ਲਓ। ਹਾਂ, ਕੱਲ੍ਹ ਤੋਂ ਲੈ ਕੇ ਬਸ ਕੰਮ ਬੰਦ ਹੋ ਜਾਣਾ, ਸੀਲ ਹੋ ਜਾਣਾ। ਅੱਜ ਦਾ ਦਿਨ ਹੈਗਾ, 2-4 ਘੰਟੇ ਆਸੇ ਪਾਸੇ ਕਰ ਲਓ। ਕਿਉਂ ਫਿਰ ਇਹ ਨਾ ਕਹਿਣ ਵੀ ਸਾਡੇ ਕੋਲ ਆਹ ਚੀਜ਼ ਪਈ ਹੈ। ਬਸ ਅੱਜ ਦਾ ਦਿਨ।
ਉਹਨੂੰ ਕਹਿਣਾ ਜੇ ਮੁੜ ਕੇ ਉਹ ਜੇ ਕੰਮ ਕਰੇਗਾ, ਆਪਣੇ ਨਾਲ ਸਾਰੇ ਡੀਐਸਪੀ, ਐਸਐਸਪੀ ਸਾਰਿਆਂ ਨਾਲ ਗੱਲ ਹੋ ਚੁੱਕੀ ਹੈ। ਉਹਨਾਂ ਕਿਹਾ ਵੀ ਤੁਸੀਂ ਪੰਚਾਇਤ ਵਾਲੇ ਸਾਨੂੰ ਸਹਿਯੋਗ ਦਿਓ ਤੇ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ। ਤੇ ਸਾਰੇ ਆਪਾਂ ਪਿੰਡ 'ਚ ਆਪਾਂ ਨੂੰ ਪਤਾ ਹੀ ਹੁੰਦਾ ਹੈ ਵੀ ਕਿਹੜਾ ਪਿੰਡ ਦਾ ਗੁਆਂਢ ਬੰਦਾ ਕੰਮ ਕਰਦਾ ਹੈ, ਕਿਹੜਾ ਨਹੀਂ ਕਰਦਾ। ਹਰੇਕ ਬੰਦੇ ਨੂੰ ਪਤਾ ਹੁੰਦਾ ਕਿਹੜੀ ਗਲੀ 'ਚ ਬੰਦਾ ਆਉਂਦਾ, ਕਿਹੜੀ 'ਚ ਨਹੀਂ ਆਉਂਦਾ।
ਅੱਜ ਉਹਨਾਂ ਬੁਲਾਇਆ ਸੀ ਆਪਣੀ ਪੰਚਾਇਤ ਨੂੰ ਉੱਥੇ ਦਫ਼ਤਰ, ਉਹਨਾਂ ਇਹੋ ਹੀ ਗੱਲ ਕਹੀ ਹੈ ਵੀ ਇੱਕ ਵਾਰੀ ਸਾਰਿਆਂ ਨੂੰ ਇਕੱਠਾ ਕਰਕੇ ਨਾ ਤੁਸੀਂ ਜਿਹੜਾ ਵੀ ਹੈ ਜੋ ਪਹਿਲਾਂ ਜਿਹਨੇ ਕਰ ਲਿਆ, ਅੱਜ ਤੋਂ ਬਾਅਦ ਉਹ ਕੰਮ ਕਰ ਦੇਣ ਬੰਦ। ਜੇ ਕੋਈ ਨਸ਼ਾ ਵੇਚਦਾ, ਜੇ ਕੋਈ ਨਸ਼ਾ ਵੇਚਦਾ ਨਾ, ਇਹ ਨਹੀਂ ਆਪਾਂ ਸੋਚਣਾ ਵੀ ਚਲੋ ਉਹਦਾ ਬੱਚਾ ਲੱਗਿਆ ਹੋਇਆ ਹੈ, ਉਹ ਉਹਦੇ ਘਰੇ ਅੱਗ ਲੱਗੀ ਨਾ, ਉਹ ਕੱਲ੍ਹ ਨੂੰ ਉਹਦਾ ਸੇਕਾ ਆਪਣੇ ਘਰ ਵੀ ਆ ਸਕਦਾ। ਆਪਣੇ ਵੀ ਛੋਟੇ ਛੋਟੇ ਬੱਚੇ ਨੇ। ਅੱਜ ਚਲੋ ਆਪਾਂ ਤਾਂ ਖਾ ਹੰਢਾ ਲਿਆ ਤੇ ਬੱਚੇ ਨੇ ਜਿਹੜੇ ਉਹ ਇਸ ਕੰਮ 'ਚ ਪੈ ਗਏ ਤੇ ਉਹਨਾਂ ਦਾ ਵੀ ਆਪਣਾ ਘਰ ਦਾ ਵੀ ਹਾਲਾਤ ਮਾੜਾ ਹੋਇਆ। ਚਾਹੇ ਦਾਰੂ ਹੈ, ਉਹ ਵੀ ਕੈਮੀਕਲ ਵਾਲੀ ਹੈ, ਇਹ ਨਾ ਕਹੀਏ ਵੀ ਦਾਰੂ ਪੀ ਲਈ ਤਾਂ ਕੁਛ ਨਹੀਂ ਹੁੰਦਾ। ਦਾਰੂ ਸਭ ਤੋਂ ਗੰਦੀ, ਕੈਮੀਕਲ ਉਹਦੇ 'ਚ ਇਹੋ ਜਿਹੇ ਆ ਰਹੇ ਨੇ। ਇੱਕ ਪਾਸੇ ਆ ਜਿਹੜੇ ਕੈਪਸੂਲ ਗੋਲੀਆਂ ਨੇ, ਇੱਕ ਪਾਸੇ ਦਾਰੂ ਹੈ, ਸੇਮ ਇੱਕ ਚੀਜ਼ ਹੈ। ਚਿੱਟਾ, ਦਾਰੂ, ਕੈਪਸੂਲ, ਜੋ ਵੀ ਨਸ਼ਾ ਬਿਲਕੁਲ ਮਾੜਾ ਆ ਰਿਹਾ ਹੈ। ਤੇ ਗੱਲ ਹੈਗੀ ਹੈ ਵੀ ਆਪਾਂ ਸਾਰਿਆਂ ਨੂੰ ਇਸ ਕਰਕੇ ਤਾਂ ਇਕੱਠਾ ਕੀਤਾ, ਕੱਲ੍ਹ ਨੂੰ ਇਹ ਨਾ ਕੋਈ ਕਹੇ ਵੀ ਸਾਨੂੰ ਤੁਸੀਂ ਪਹਿਲਾਂ ਦੱਸ ਦਿੰਦੇ, ਅਸੀਂ ਕੰਮ ਬੰਦ ਕਰ ਦਿੰਦੇ। ਹਾਂ। ਵੀ ਸਾਰੇ ਪਿੰਡ ਵਾਸਤੇ ਵੀ ਕੋਈ ਵੀ ਕੰਮ ਕਰਦਾ, ਅੱਜ ਦਾ ਲਾਸਟ ਦਿਨ ਹੈ, ਇਸ ਤੋਂ ਬਾਅਦ ਕੱਲ੍ਹ ਨੂੰ ਨਾ ਤਾਂ ਕੋਈ ਪਿੰਡ ਦਾ ਬਾਹਰੋਂ ਨਸ਼ਾ ਖਰੀਦਣ ਵਾਲਾ ਪਿੰਡ ਵੜਨ ਦੇਣਾ। ਜੇ ਕੋਈ ਮੋਟਰਸਾਈਕਲ ਵਾਲਾ ਆ ਗਿਆ, ਮੋਟਰਸਾਈਕਲ ਖੋਹ ਕੇ ਆਪਾਂ ਤੋੜ ਦਿੱਤਾ ਨਾ, ਆਪਣੇ ਤੇ ਕੋਈ ਐਲੀਗੇਸ਼ਨ ਨਹੀਂ ਆਉਂਦਾ। ਜਿਹੜਾ ਆਵੇਗਾ ਸਿਰਫ ਉਹਦੀ ਜ਼ਿੰਮੇਵਾਰੀ ਹੈ, ਤਾਂ ਆਪਣਾ ਪ੍ਰਸ਼ਾਸਨ ਸਾਥ ਦੇਵੇਗਾ ਪੂਰਾ ਪੰਚਾਇਤ ਦਾ।
ਨਹੀਂ, ਠੀਕ ਹੈ, ਠੀਕ। ਜਿੰਨੇ ਵੀ ਨੇ, ਇਹ ਜਿਹੜਾ ਸਮਾਂ ਆ ਰਿਹਾ ਨਾ, ਇਹ ਬੜਾ ਹੀ ਮਾੜਾ ਆ ਰਿਹਾ ਹੈ।
ਬਿਲਕੁਲ, ਬਿਲਕੁਲ।
ਇਹ ਸਾਰੇ ਹੀ ਸੁਣ ਲਓ, ਇਹ ਨਹੀਂ ਵੀ ਅੱਜ ਮੇਰੇ ਤੇ ਹੈ, ਕੱਲ੍ਹ ਨੂੰ ਕਿਸੇ ਤੇ ਵੀ ਸੇਕਾ ਆ ਸਕਦਾ ਹੈ।
ਬਿਲਕੁਲ।
ਇਹ ਨਸ਼ਾ ਕਰਨ ਵਾਸਤੇ ਜਾਂ ਲਾਉਣ ਵਾਲੇ ਵਾਸਤੇ ਹੀ ਮਾੜਾ ਹੈ। ਜਿੰਨੇ ਵੀ ਭੈਣਾਂ ਭਰਾ ਸੁਣਦੇ ਪਏ ਨੇ, ਇਹ ਸਾਰੇ ਹੀ ਸਾਡੇ ਨਾਲ ਸਹਿਯੋਗ ਦਿਓ। ਇਹ ਨਹੀਂ ਕਹਿੰਦੇ ਅਸੀਂ ਇਕੱਲੇ ਹੀ ਹਾਂ, ਤੁਸੀਂ ਸਾਰੇ ਰਲ ਮਿਲ ਕੇ ਸਹਿਯੋਗ ਦਿਓ ਸਾਨੂੰ। ਆਪਾਂ ਨਸ਼ਾ ਖਤਮ ਕਰਨਾ ਹੈ। ਜਿਹਨੇ ਪਹਿਲਾਂ ਵੇਚ ਲਿਆ, ਉਹਨੂੰ ਠੀਕ ਰਹਿ ਗਿਆ। ਜਿਹੜਾ ਅੱਜ ਤੋਂ ਬਾਅਦ ਨਸ਼ਾ ਵੇਚੇਗਾ ਜਾਂ ਕੋਈ ਪੀਵੇਗਾ ਜਾਂ ਖਾਵੇਗਾ, ਉਹਨੂੰ ਛਿੱਤਰ ਪੈਣਗੇ ਪੁਲਿਸ ਕੋਲੋਂ। ਫਿਰ ਬਾਅਦ ਚ ਪੰਚਾਇਤ ਉਹਦੇ ਮਗਰ ਨਹੀਂ ਜਾਵੇਗੀ। ਕਾਨੂੰਨੀ ਕਾਰਵਾਈ ਹੋਗੀ, ਉਹਦੇ ਮਗਰ ਮੈਂਬਰ ਪੰਚਾਇਤ ਜਾਵੇਗੀ ਕੋਈ ਵੀ, ਉਹਦੇ ਤੇ ਕਾਨੂੰਨੀ ਕਾਰਵਾਈ ਫਿਰ ਅਸੀਂ ਕਰਾਂਗੇ ਬਾਅਦ ਚ। ਵੀ ਜੋ ਸਰਪੰਚ ਨੇ ਕੰਮ ਬੰਦ ਕਰਾਇਆ ਤੇ ਫਿਰ ਸਰਪੰਚ ਮਗਰ ਕੀ ਲੈਣ ਗਿਆ? ਸਰਪੰਚ ਨੂੰ ਅਸੀਂ ਨਹੀਂ ਜਾਣ ਦੇਣਾ। ਕੋਈ ਕੱਲ੍ਹ ਨੂੰ ਆਖੇ ਵੀ ਸਰਪੰਚ ਮੈਂ ਪਿੱਛੇ ਜਾਂਦਾ ਪਿਆ, ਕੋਈ ਸਰਪੰਚ ਨੇ ਕਿਸੇ ਦੀ ਗੱਲ ਨਹੀਂ ਸੁਣਨੀ। ਜਿਹੜਾ ਵੇਚੇਗਾ ਉਹ ਕੱਲ੍ਹ ਨੂੰ ਆਪਦਾ ਆਪ ਹੀ ਜ਼ਿੰਮੇਵਾਰ ਹੋਵੇਗਾ, ਕਿਉਂਕਿ ਇਹ ਗੱਲ ਡੀਐਸਐਸਪੀ, ਐਸਐਸਪੀ ਤੱਕ ਪਹੁੰਚ ਗਈ ਹੈ, ਸੀਐਮ ਤੱਕ ਪਹੁੰਚ ਗਈ ਹੈ। ਇਹ ਕਾਨੂੰਨੀ ਕਾਰਵਾਈ ਹੋਣ ਤੇ ਬਾਈ ਬੜਾ ਸਖਤੀ ਹੋਣੀ ਹੈ ਹਰੇਕ ਤੇ। ਕੋਈ ਪੀਤੀ ਵਾਲਾ ਹੈ, ਕੋਈ ਨਸ਼ੇ ਵਾਲਾ, ਕੋਈ ਚਿੱਟੇ ਵਾਲਾ, ਕੋਈ ਗੋਲੀਆਂ ਵਾਲਾ। ਇਹ ਨਾ ਕਹੇ ਜੇ ਗੋਲੀਆਂ ਵਾਲਾ ਛੁੱਟ ਜਾਏਗਾ ਜਾਂ ਚਿੱਟੇ ਵਾਲਾ ਛੁੱਟ ਜਾਏਗਾ, ਛੱਡਣਾ ਕਿਸੇ ਨੂੰ ਨਹੀਂ। ਕੋਈ ਮੋਟਰਸਾਈਕਲ ਕਿਸੇ ਦਾ ਫੜਾ ਗਿਆ, ਨਾ ਅਸੀਂ ਮੋਟਰਸਾਈਕਲ ਵਾਪਸ ਦੇਣਾ। ਜੇ ਚਿੱਟੇ ਵਾਲਾ ਫੜਾ ਗਿਆ ਤੇ ਨਾ ਅਸੀਂ ਉਹਨੂੰ ਵਾਪਸ ਦੇਣਾ, ਉਹਨੂੰ ਥਾਣੇ ਹੀ ਦੇਣਾ ਅਸੀਂ।
ਚਿੱਟੇ ਵਾਲੇ ਨੂੰ ਫੜ ਕੇ
ਕਿਸੇ ਦਾ ਧੀ ਪੁੱਤਰ ਪਿੰਡ ਦਾ ਹੈ, ਚਾਹੇ ਸਾਨੂੰ ਬਾਹਰ ਦਾ ਮਿਲ ਗਿਆ। ਅਸੀਂ ਨਹੀਂ ਕਹਿਣਾ ਵੀ ਸਾਨੂੰ ਇੱਥੇ ਪਿੰਡ ਦਾ ਹੈਗਾ, ਚੱਲ ਇਹਨੂੰ ਕਹੀਏ ਕੋਈ ਨਹੀਂ, ਪਿੰਡ ਦਾ ਧੀ ਪੁੱਤਰ ਹੈ, ਅਸੀਂ ਉਹਨੂੰ ਵੀ ਨਹੀਂ ਛੱਡਣਾ। ਜਿੰਨੇ ਮਰਜ਼ੀ ਸੁਣਦੇ ਪਿੰਡ, ਚਾਹੇ ਕੋਈ ਆਵਦੇ ਬੇਲੀ ਸੱਜਣ ਭੈਣ ਭਰਾ ਕੋਈ ਆ ਕੇ ਗਲਤੀ ਨਾਲ ਆ ਗਿਆ, ਅਸੀਂ ਗਲਤੀ ਨਾ ਬਖਸ਼ਣੀ ਤੇ ਨਾ ਸਰਪੰਚ ਦੀ ਸੁਣਨੀ, ਨਾ ਕਿਸੇ ਦੀ ਸੁਣਨੀ। ਫਿਰ ਅਸੀਂ ਆਵਦੀ ਮਰਜ਼ੀ ਕਰਨੀ, ਫਿਰ ਕਿਵੇਂ ਕਾਨੂੰਨੀ ਕਾਰਵਾਈ ਹੋਣੀ? ਕੱਲ੍ਹ ਨੂੰ ਸਰਪੰਚ ਦੇ ਕੋਲ ਜਾ ਕੇ ਕਹੋ, "ਨਹੀਂ ਸਰਪੰਚ ਸਾਹਿਬ ਜੀ, ਇੱਕ ਗਲਤੀ ਮਾਫ ਕਰੋ।" ਗਲਤੀ ਕਿਸੇ ਕੋਲੋਂ ਮਾਫ ਹੋਣੀ ਤੇ ਨਾ ਕੋਈ ਕਰ ਸਕਦਾ ਗਲਤੀ ਮਾਫ, ਕਿਉਂਕਿ ਬੜੀਆਂ ਵਾਰੀ ਸਮਝਾ ਲਿਆ ਪਿੰਡ ਨੂੰ। ਤੇ ਹੁਣ ਕੁਛ ਆਪ ਹੀ ਸੋਚੋ ਵੀ ਪਿੰਡ ਦੀ ਬਦਨਾਮੀ, ਆਪਣਾ ਪਿੰਡ ਪਹਿਲੇ ਨੰਬਰ ਤੇ ਆਉਣਾ ਚਾਹੀਦਾ, ਜਿਹੜਾ ਸਾਰਿਆਂ ਤੋਂ ਬਦਨਾਮ ਆਪਣਾ ਪਹਿਲੇ ਨੰਬਰ 'ਤੇ ਪਿੰਡ ਹੈ।
ਬਦਨਾਮ ਵਿੱਚ ਇਹ ਪਿੰਡ ਆਪਣਾ ਨਸ਼ੇ ਦੇ।
ਪਿੰਡ ਦੱਸਣ ਨੂੰ ਜੀ ਨਹੀਂ ਕਰਦਾ ਯਾਰ ਬਾਹਰ।
ਜਿਹਨੂੰ ਪਿੰਡ ਦਾ ਨਾਂ ਲੈਂਦੇ ਹੋ, ਨਾ ਤਾਂ ਆਪਣੇ ਕੋਈ ਧੀਆਂ ਭੈਣਾਂ ਲੱਗਣ ਜੋਗੇ, ਨਾ ਪੁੱਤਰ ਲੱਗਣ ਜੋਗੇ ਆਪਣੇ। ਆਪਾਂ ਕਿਹਨੂੰ ਜਾ ਕੇ ਗੱਲ ਕਰਾਂ ਕਿਸੇ ਨੂੰ?
ਨਸ਼ੇ ਦਾ ਜਿਹੜਾ ਦਾਰੂ
ਕੋਈ ਦਾਰੂ ਪੀਂਦਾ ਹੈ, ਜੇ ਕੋਈ ਬੰਦਾ ਫੜਦਾ ਚਿੱਟੇ ਵਾਲ ਨੂੰ, ਉਹ ਫੋਨ ਕਰੇ ਸਰਪੰਚ ਸਾਹਿਬ ਨੂੰ ਵੀ ਚਿੱਟੇ ਵਾਲਾ ਬੰਦਾ ਫੜਾ ਹੈ, ਉਹਦੇ ਮਗਰ ਸਾਰਾ ਪਿੰਡ ਸਹਿਯੋਗ ਦੇਵੇਗਾ।
ਮੌਕੇ ਤੇ ਉਹਨੂੰ
ਇਹ ਨਹੀਂ ਵੀ ਉਹ ਡਰੇਗਾ ਵੀ ਮੇਰੇ ਕੋਲ ਚਿੱਟੇ ਵਾਲਾ, ਮੈਨੂੰ ਕੀ ਪਤਾ ਗਲ ਨਾ ਪੈ ਜਾਏ। ਤੇਰੇ ਗਲ ਕੋਈ ਕਿਸੇ ਦੇ ਨਹੀਂ ਪਵੇਗਾ। ਜੇ ਕੋਈ ਗਲ ਪਵੇਗਾ।